Shiromani Akali Dal ਦੇ ਵੱਲੋਂ ਬਾਰਾਂ ਤਰੀਕ ਨੂੰ ਆਪਣੇ ਪ੍ਰਧਾਨ ਦੀ ਚੋਣ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਆਪਣੇ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਡੈਲੀਗੇਟਸ ਜਿਹੜੇ ਨੇ ਆਉਣਗੇ ਔਰ ਆ ਕੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨਗੇ। ਹੁਣ ਇਸ ਪ੍ਰੋਸੈਸ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਹੈ। ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ one india punjabi ਦੀ ਗੱਲ ਵੀ ਹੋਈ ਔਰ ਉਹਨਾਂ ਨੇ ਇੱਕ ਚਿੱਠੀ ਵੀ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ ਔਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਸਾਫ਼ ਜ਼ਿਕਰ ਕੀਤਾ ਆ ਕਿ ਲੀਗਲੀ, ਕਨਸਟੀਟਿਊਸ਼ਨਲੀ ਇਹ ਪੋਸੀਬਲ ਨਹੀਂ ਹੈਗਾ, ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਤੇਜਾ ਸਿੰਘ ਸਮੁੰਦਰੀ ਹਾਲ ਇੱਕ ਧਾਰਮਿਕ ਸੰਸਥਾ ਦੇ ਅੰਡਰ ਆਉਂਦਾ ਹੈ। ਤੇਜਾ ਸਿੰਘ ਸਮੁੰਦਰੀ ਹਾਲ ਇੱਕ ਧਾਰਮਿਕ ਹਾਲ ਹੈ, ਇੱਕ ਧਾਰਮਿਕ ਇਮਾਰਤ ਹੈ ਔਰ ਉੱਥੇ ਰਾਜਸੀ ਕੰਮ ਨਹੀਂ ਹੋ ਸਕਦੇ ਜਾਂ ਕਹਿ ਦਈਏ ਕਿ ਪੋਲੀਟੀਕਲ ਸਟੈਂਸਸ ਉੱਥੇ ਅਮਲ ਦੇ ਵਿੱਚ ਨਹੀਂ ਆ ਸਕਦੇ, ਪੋਲੀਟੀਕਲ ਸਿਚੁਏਸ਼ਨਸ ਉੱਥੇ ਤੈਅ ਨਹੀਂ ਕੀਤੀਆਂ ਜਾ ਸਕਦੀਆਂ। ਇਹਦੇ ਉੱਤੇ ਇਤਰਾਜ਼ ਚੁੱਕਦੇ ਨਜ਼ਰ ਆਏ ਨੇ ਸੁਖਜਿੰਦਰ ਰੰਧਾਵਾ। ਉਹਨਾਂ ਨੇ ਇਸੇ ਮੁਤਾਲਕ ਇੱਕ ਚਿੱਠੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਲਿਖੀ ਹੈ ਤੇ ਇਸੇ ਮਾਮਲੇ ਨੂੰ ਲੈ ਕੇ ਸਵਾਲ ਖੜਾ ਕਰਨਾ ਬਣਦਾ ਵੀ ਹੈ, ਕਿਉਂਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੁੰਦਾ ਦੋ ਦਸੰਬਰ ਵੀਹ ਸੌ ਚੌਵੀ ਦਾ, ਤੇ ਉਸ ਹੁਕਮਨਾਮਾ ਦੇ ਵਿੱਚ ਇਹ ਦਲੀਲ ਦਿੱਤੀ ਗਈ ਸੀ ਕਿ ਹੁਕਮ ਮੁਤਾਬਕ ਭਰਤੀ ਸ਼ੁਰੂ ਕਰ ਦਿੱਤੀ ਜਾਵੇ, ਤੇ ਅਕਾਲੀ ਲੀਡਰਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਡਾਕਟਰ ਦਲਜੀਤ ਚੀਮਾ ਔਰ ਆਸ-ਪਾਸ ਦੇ ਲੀਡਰਾਂ ਨੇ ਉਸ ਵੇਲੇ ਇਹ ਕਿਹਾ ਸੀ ਕਿ ਕਨਸਟੀਟਿਊਸ਼ਨਲੀ ਅਸੀਂ ਇਸ ਆਧਾਰ ਦੇ ਉੱਤੇ ਭਰਤੀ ਨਹੀਂ ਕਰ ਸਕਦੇ, ਸਾਡੀ ਵਰਕਿੰਗ ਕਮੇਟੀ ਕਰੇਗੀ, ਕਿਉਂਕਿ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਉਸ ਵੇਲੇ ਸੱਤ ਮੈਂਬਰੀ ਸੀ, ਉਸ ਕਮੇਟੀ ਨੂੰ ਚਾਰਜ ਦਿੱਤਾ ਗਿਆ ਸੀ ਕਿ ਭਰਤੀ ਆਰੰਭੀ ਜਾਵੇ। ਪਰ ਉਸ ਵੇਲੇ ਇਹੀ ਤਰਕ ਦਿੱਤਾ ਗਿਆ ਕਿ ਕਨਸਟੀਟਿਊਸ਼ਨਲੀ ਅਸੀਂ ਸੱਤ ਮੈਂਬਰੀ ਕਮੇਟੀ ਦੇ ਅਧੀਨ ਆਪਣੀ ਭਰਤੀ ਨਹੀਂ ਕਰ ਸਕਦੇ, ਆਪਾਂ ਵਰਕਿੰਗ ਕਮੇਟੀ ਦੇ ਆਧਾਰ ਦੇ ਉੱਤੇ ਕਰਾਂਗੇ, ਵਰਕਿੰਗ ਕਮੇਟੀ ਦੇ ਵੱਲੋਂ ਕਰਾਵਾਂਗੇ। ਖੈਰ ਉਹ ਹੋਈ ਵੀ। ਉਸ ਵੇਲੇ ਕਨਸਟੀਟਿਊਸ਼ਨ ਦਾ ਚੇਤਾ ਰਿਹਾ ਅਕਾਲੀ ਦਲ ਨੂੰ, ਉਸ ਵੇਲੇ ਸੀਨੀਅਰ ਲੀਡਰਸ ਨੂੰ, ਦਲਜੀਤ ਸਿੰਘ ਚੀਮਾ ਨੂੰ, ਬਾਕੀ ਲੀਡਰਾਂ ਨੂੰ ਇਹ ਚੇਤਾ ਰਿਹਾ ਕਿ ਕਨਸਟੀਟਿਊਸ਼ਨਲੀ ਭਰਤੀ ਹੋਣੀ ਹੈ ਤੇ ਇਹ ਕਨਸਟੀਟਿਊਸ਼ਨ ਦੇ ਆਧਾਰ ਦੇ ਉੱਤੇ ਹੈ, ਨਹੀਂ ਤਾਂ ਪਾਰਟੀ ਨੂੰ ਪ੍ਰੋਬਲਮ ਹੋ ਸਕਦੀ ਹੈ। ਪਰ ਹੁਣ ਜਦੋਂ ਪ੍ਰਧਾਨ ਚੁਣਨਾ ਹੈ, ਕੀ ਹੁਣ ਕਨਸਟੀਟਿਊਸ਼ਨ ਦਾ ਚੇਤਾ ਨਹੀਂ ਆ ਰਿਹਾ? ਕੀ ਹੁਣ ਕਨਸਟੀਟਿਊਸ਼ਨ ਵਿੱਚ ਅੜਿੱਕਾ ਨਹੀਂ ਬਣ ਰਿਹਾ? ਕੀ ਹੁਣ ਕਨਸਟੀਟਿਊਸ਼ਨਲੀ ਫੇਅਰ ਚੋਣ ਕੀਤੀ ਜਾ ਰਹੀ ਹੈ? ਕੀ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਚੁਣਨਾ ਇਹ ਫੇਅਰ ਹੈ? ਸੁਖਜਿੰਦਰ ਰੰਧਾਵਾ ਨੇ ਇਹੀ ਸਵਾਲ ਖੜੇ ਕੀਤੇ ਆ। ਆਓ ਸੁਣਦੇ ਹਾਂ ਸੁਖਜਿੰਦਰ ਰੰਧਾਵਾ ਨੇ one india punjabi ਨਾਲ ਗੱਲਬਾਤ ਕਰਦੇ ਹਾਂ ਕੀ ਕਿਹਾ।
ਤੁਸੀਂ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦੇ ਉੱਤੇ ਔਰ ਪ੍ਰਧਾਨਗੀ ਦੀ ਚੋਣ ਉੱਤੇ ਸਵਾਲ ਚੁੱਕਿਆ ਸੀਗਾ।
ਪਰ ਭਰਤੀ ਪ੍ਰਕਿਰਿਆ ਨਹੀਂ, ਭਰਤੀ ਪ੍ਰਕਿਰਿਆ ਨਹੀਂ, ਕੋਈ ਵੀ ਜਿਹੜੀ ਇਲੈਕਸ਼ਨ ਆ
ਜੀ ਜੀ
ਉਹ ਧਾਰਮਿਕ ਸਥਾਨ ਤੇ ਨਹੀਂ ਹੋ ਸਕਦੀ।
ਠੀਕ ਹੈ।
ਠੀਕ ਹੈ ਜੀ। ਆਪਾਂ ਆਪਾਂ ਜਦੋਂ ਜਨਰਲ ਇਲੈਕਸ਼ਨਾਂ 'ਚ ਵੀ ਜਾਂਦੇ ਆ ਜਾਂ ਜਾਂ ਪਾਰਟੀ ਇਲੈਕਸ਼ਨ ਹੁੰਦੀ ਆ, ਉਹ ਤੁਹਾਡੇ ਪਾਰਟੀ ਆਫਿਸ 'ਚ ਹੁੰਦੀ ਆ, ਕਿਸੇ ਓਪਨ ਪਬਲਿਕ ਪਲੇਸ ਤੇ ਹੋ ਸਕਦੀ ਆ, ਪਰ ਕਿਸੇ ਪਾਰਟੀ ਦੀ ਜਿਹੜੀ ਇਲੈਕਸ਼ਨ ਆ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਨਹੀਂ ਹੋ ਸਕਦੀ।
ਹੂੰ ਹੂੰ ਜੀ, ਠੀਕ ਹੈ। ਹੂੰ ਓਕੇ
ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਇਹ ਪਾਰਟ ਆਫ golden temple ਆ।
ਜੀ, ਹੂੰ
ਉੱਥੋਂ ਜਿੰਨੀਆਂ ਵੀ ਧਾਰਮਿਕ ਗੱਲਾਂ ਹੁੰਦੀਆਂ ਨੇ, ਉਹ ਤੇਜਾ ਸਿੰਘ ਸਮੁੰਦਰੀ ਹਾਲ ਹੁੰਦੀਆਂ ਨੇ।
ਜੀ, ਹੂੰ
ਉਹ ਇੱਕ ਕਿਸੇ ਪਾਰਟੀ ਦੇ ਪ੍ਰਧਾਨ ਦੀ ਚੋਣ ਲਈ ਨਹੀਂ ਵਰਤਿਆ ਜਾ ਸਕਦਾ।
ਹੂੰ
ਇਹ ਸਿੱਧੀ ਕੋਡ ਆਫ ਕੰਡਕਟ ਜਿਹੜਾ ਉੱਨੀ ਸੌ ਇਕਵੰਜਾ ਚ ਬਣਿਆ ਸੀ, ਉਹਦੀ ਵਾਇਲੇਸ਼ਨ ਹੈ।
ਹੂੰ ਓਕੇ।
ਹਾਂ
ਰੰਧਾਵਾ ਸਾਹਿਬ, ਮੈਂ ਇੱਕ ਇੱਕ ਸਵਾਲ ਹੋਰ ਕਰਨਾ ਤੁਹਾਨੂੰ, ਕਿਉਂਕਿ ਇਸ ਮਸਲੇ ਉੱਤੇ ਅਕਾਲੀ ਦਲ ਨੇ ਪਹਿਲਾਂ ਵੀ ਇਹ ਗੱਲ ਚੱਕੀ ਸੀਗੀ ਕਿ ਉਹਨਾਂ ਨੂੰ ਲੀਗਲ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ।
ਹਾਂ ਨਹੀਂ ਤੇ ਉਹੀ ਉਹੀ ਉਹਨਾਂ ਨੇ ਕਿਹਾ ਕਿ ਜੇ ਅਸੀਂ ਭਰਤੀ ਅਕਾਲ ਤਖਤ ਦੀ ਉਹ ਕਰਦੇ ਹਾਂ, ਸਾਨੂੰ ਲੀਗਲ ਜਿਹੜੀ ਕਰਨੀ ਪਏਗੀ।
ਜੀ ਜੀ
ਤੇ ਹੁਣ ਜੇ ਉੱਥੇ ਹੀ ਅਕਾਲ ਤਖਤ ਸਾਹਿਬ ਤੇ, ਜਿੱਥੇ ਅਕਾਲ ਤਖਤ ਸਾਹਿਬ ਵੀ ਉੱਥੇ ਆ ਦਰਬਾਰ ਸਾਹਿਬ, ਉਹਦਾ ਹੀ ਪਾਰਟ ਹੈ ਸਰਾਂ, ਤੇ ਉੱਥੇ ਕਿਵੇਂ ਹੁਣ ਲੀਗਲ ਤੇ ਇਹ ਇਹ ਕਿਵੇਂ ਪੋਲੀਟੀਕਲ ਐਕਟੀਵਿਟੀ ਕਰ ਸਕਦੇ?
ਹੂੰ ਜੀ ਹੂੰ ਇਹੀ ਤਾਂ ਇਹੀ ਤਾਂ ਸਵਾਲ ਹੈ ਕਿ ਕੀ ਹੁਣ ਭੁੱਲ ਗਏ ਕਿ ਲੀਗਲ ਐਕਟੀਵਿਟੀ ਕਰਨੀ ਹੈ ਜਾਂ ਫਿਰ ਰਿਲੀਜੀਅਸ ਕਰਨੀ ਹੈ?
ਬਸ ਇਹ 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 ਵਿੱਚ ਮੈਂ ਲਿਖਿਆ ਵੀ ਆ ਲੈਟਰ 'ਚ।
ਜੀ ਹੂੰ।
ਹਾਂਜੀ।